ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਪੰਜਾਬ ਦੇ ਵਿੱਚ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਹਨ, ਉਵੇਂ ਉਵੇਂ ਹੀ ਪਾਰਟੀਆਂ ਦੇ ਚੋਣ ਪ੍ਰਚਾਰ ਵੱਧਦੇ ਨਜ਼ਰ ਆ ਰਹੇ ਨੇ। ਗੱਲ ਕਰੀਏ ਕੋਟਕਪੂਰਾ ਸ਼ਹਿਰ ਦੀ ਤਾਂ ਕੋਟਕਪੂਰਾ ਵੀ ਆਮ ਆਦਮੀ ਪਾਰਟੀ ਦੇ ਜੋ ਫਰੀਦਕੋਟ ਲੋਕ ਸਭਾ ਹਲਕਾ ਉਮੀਦਵਾਰ ਨੇ ਕਰਮਜੀਤ ਅਨਮੋਲ, ਜੋ ਪੰਜਾਬੀ ਅਦਾਕਾਰ ਨੇ ਤੇ ਨਾਲ ਹੀ ਗਾਇਕ ਨੇ, ਉਹਨਾਂ ਦੇ ਹੱਕ ਵਿੱਚ ਵੀ ਆਪ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਕੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਪ੍ਰਚਾਰ ਜੋ ਹੈ ਕਿਵੇਂ ਕਿਸ ਤਰ੍ਹਾਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬੀ ਅਦਾਕਾਰ ਬੀਨੂ ਢਿੱਲੋਂ ਜੀ ਅਤੇ ਨਾਲ ਹੀ ਵਿਧਾਨ ਸਭਾ ਸਪੀਕਰ ਪੰਜਾਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕਾ ਤੋਂ ਕਰਮਜੀਤ ਅਨਮੋਲ, ਉਹਨਾਂ ਦੇ ਹੱਕ ਵਿੱਚ। ਪੇਸ਼ ਹੈ ਜੀ ਅੱਗੇ ਸਾਰੀ ਵੀਡੀਓ ਦੇ ਵਿੱਚ, ਦੇਖਦੇ ਰਹੋ ਸਾਡੀ ਰਿਪੋਰਟ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ ਕਰਮਜੀਤ ਅਨਮੋਲ। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ ਫਰੀਦਕੋਟ। ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਸੌ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ ਹੈ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਕਿ- ਸਾਈਕਲ ਵਾਲੇ ਦੀ ਕੀ ਅ, ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ? ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ ਕਰਮਜੀਤ ਅਨਮੋਲ ਹਰੇਕ ਦਾ- ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਫਰੀਦਕੋਟ ਡਿਸਟ੍ਰਿਕਟ ਦੀ, ਫਰੀਦਕੋਟ ਦੀ ਜਿਹੜੀ ਇਹ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਅ, ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ ਫਰੀਦਕੋਟ ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ ਫਰੀਦਕੋਟ ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਦੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ। ਚੜ੍ਹਦੀ ਕਲਾ ਚਲੋ। Thank you, thank you.
ਦੇਖੋ ਜੀ, ਪ- ਪੰਜਾਬ ਦੇ ਵਿੱਚ ਪਹਿਲੀ ਵਾਰ ਇੱਕ ਐਸੀ ਸਰਕਾਰ ਆਈ ਹੈ ਜਿਹੜੇ ਆਮ ਲੋਕਾਂ ਦੇ ਬਾਰੇ ਸੋਚਦੀ ਹੈ। ਨਹੀਂ ਤਾਂ ਪਹਿਲੀਆਂ ਸਰਕਾਰਾਂ ਮੰਤਰੀਆਂ, ਐਮਐਲਏਆਂ, ਮੁੱਖ ਮੰਤਰੀਆਂ ਬਾਰੇ ਸੋਚਦੀਆਂ ਸੀ, ਜਿਹੜੇ ਮੁਫਤ ਦੇ ਸਹੂਲਤਾਂ ਸੀ ਸਾਰੀਆਂ ਉਹਨਾਂ ਨੂੰ ਸੀ। ਪਹਿਲੀ ਵਾਰੀ ਦੇਖੋ ਵੀ ਸਾਰੇ ਲੋਕਾਂ ਦਾ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਮੁਫਤ ਆਇਆ। ਵੋਟਾਂ ਪਾਉਣਗੇ ਉਹ? ਅਗਲੇ ਪਾਉਣਗੇ ਜੀ। ਸਾਡੇ ਫਰੀਦਕੋਟ ਦੇ ਵਿੱਚ ਪਾਣੀ ਮਤਲਬ ਐ ਪੂਰਾ ਜਾਂਦਾ ਖੇਤਾਂ 'ਚ, ਪਾਈਪਾਂ ਪੈ ਗਈਆਂ ਖੇ- ਖੇਤਾਂ ਨੂੰ ਵਧੀਆ, ਕਿਸੇ ਦੀ ਰਿਸ਼ਵਤ ਨਹੀਂ ਲਈ ਕਿਸੇ ਨੇ।
ਨਵੀਂ ਨਹਿਰ ਬਣ ਰਹੀ ਆ ਹੁਣ ਹੋਰ ਇੱਕ। ਮਤਲਬ ਤੁਸੀਂ ਦੇਖੋ, ਮੈਡੀਕਲ ਕਾਲਜ ਦੇ ਵਿੱਚ ਸਹੂਲਤਾਂ ਠੀਕ ਕਰਤੀਆਂ ਅੱਗੇ ਨਾਲੋਂ ਬਹੁਤ ਅੱਗੇ ਕਰ ਵੀ ਰਹੇ ਆ, ਲੱਗੇ ਹੋਏ ਆ ਕਰਨ। ਦਵਾਈਆਂ ਸਿਵਲ ਹਸਪਤਾਲਾਂ ਦੇ ਵਿੱਚ ਸਾਰੀਆਂ ਫ੍ਰੀ ਆ। ਇਹ ਕਦੇ ਹੋਇਆ ਸੀਗਾ ਜੀ? ਸੋ ਇਹ ਲੋਕ ਬਹੁਤ ਖੁਸ਼ ਨੇ ਇਸ ਗੱਲ ਤੋਂ। ਬਾਕੀ ਤੁਸੀਂ ਦੇਖੋ, ਐਗਰੀਕਲ ਬੀਐਸਸੀ ਐਗਰੀਕਲਚਰ ਬੰਦ ਕਰਾਤੀ ਸੀ ਪਿਛਲੀ ਸਰਕਾਰ ਨੇ, ਬੀਐਸਸੀ ਐਗਰੀਕਲਚਰ ਇੱਥੇ ਚਾਲੂ ਹੋ ਗਈ। ਆ ਸਾਡਾ ਜਿਹੜਾ ਸੀਡ ਫਾਰਮ ਸੀ, ਸੀਡ ਫਾਰਮ ਪਹਿਲਾਂ ਬੰਦ ਕਰਾਤਾ ਸੀ ਇਹਨਾਂ ਨੇ, ਉਹ ਚਾਲੂ ਹੋ ਗਿਆ। ਸੋ ਉੱਥੇ ਨੌਕਰੀਆਂ ਮਿਲਦੀਆਂ ਲੋਕਾਂ ਨੂੰ। ਆ ਜਿਹੜੇ ਬਾਕੀ ਸਾਰੇ ਸਾਰੀਆਂ ਗੱਲਾਂ ਨਾਲੋਂ ਜਿਹੜੀ ਨੌਕਰੀ ਮਿਲਣੀ ਔਰ ਬਿਨਾਂ ਸਿਫਾਰਿਸ਼ ਤੋਂ ਮਿਲਣੀ, ਬਿਨਾਂ ਪੈਸੇ ਤੋਂ ਮਿਲਣੀ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਫਰੀਦਕੋਟ ਦੇ ਲੋਕ ਤਾਂ ਰਾਜਨੀਤਿਕ ਲੋਕ ਹੈ, ਜਾਂਦੇ ਰਾਜਨੀਤਿਕ ਹੈ, ਇਹਨਾਂ ਨੂੰ ਪਤਾ ਵੀ ਸਹੀ ਕੀ ਹੈ, ਗਲਤ ਕੀ ਹੈ। ਆਹ ਜਿਹੜੇ ਕੰਮ ਹੋਏ ਆ, ਬਿਲਕੁਲ ਇਹਨਾਂ ਤੇ ਆਪਦਾ ਉਹ ਮੋਹਰ ਲਾਉਣਗੇ। ਇਹਨਾਂ ਕੰਮਾਂ ਤੇ, ਪੰਜਾਬ ਸਰਕਾਰ ਦੇ ਕੰਮ ਨੇ, ਇਹਨਾਂ ਦੇ ਮੋਹਰ ਲਾਉਣਗੇ ਔਰ ਸਾਡਾ ਜਿਹੜਾ ਕਰਮਜੀਤ ਅਨਮੋਲ ਹੈ, ਉਹਨੂੰ ਐਮਪੀ ਇੱਥੋਂ ਬਣਾਉਣਗੇ।
ਅ, ਹੰਸਰਾਜ ਹੰਸ ਦਾ ਕਈ ਪਿੰਡਾਂ ਵਿੱਚ ਜਾਂ ਕ- ਕਈ ਸ਼ਹਿਰ ਅ, ਕਿਸਾਨ ਵਿਰੋਧ ਕਰਦੇ ਆ। ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਤੁਸੀਂ ਅੱਜ ਜਿਹੜੀ ਰੈਲੀ ਕੱਢ ਰਹੇ ਹੋ, ਕੀ ਸੰਦੇਸ਼ ਹੈ ਤੁਹਾਡਾ?
ਅਸੀਂ ਤਾਂ ਇਹ ਸੰਦੇਸ਼ ਦਿੰਦੇ, ਇਹ ਨਾ ਇਹ ਜਿਹੜੇ ਇਹ ਪਰਿਵਾਰ ਬਚਾਓ ਵਾਲਿਆਂ ਤੋਂ ਬਚੋ। ਆ ਜਿਹੜੇ ਮਿੰਤਰਾਜ ਮਿੰਤ ਜੀ ਤੋਂ ਕਹਿੰਦੇ ਦਾਦੇ ਦੀਆਂ ਕੀਤੀਆਂ ਪੋਤੇ ਨੂੰ ਪੇਸ਼ ਆਉਂਦੀਆਂ। ਉਹ ਜੇ ਮੋਦੀ ਨੇ ਆ ਸ਼ੁਭ ਕਰਨ ਨੂੰ ਨਾ ਮਾਰਿਆ ਹੁੰਦਾ ਤੇ ਕਿਹਨੇ ਇੱਥੇ ਕਿਸੇ ਦਾ ਵਿਰੋਧ ਕਰਨਾ ਸੀ? ਅਸੀਂ ਤਾਂ ਅਸੀਂ ਤਾਂ ਪਿਆਰ ਕਰਨ ਵਾਲੇ ਬੰਦੇ ਆ, ਅਸੀਂ ਤਾਂ ਲੰਗਰ ਲਾਉਣ ਵਾਲੇ ਬੰਦੇ ਆ। ਅਸੀਂ ਤਾਂ ਜੇ ਕਿਤੇ ਭੁਚਾਲ ਉੱਥੇ ਉੜੀਸਾ 'ਚ ਆਇਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਜੇ ਅਫਰੀਕਾ 'ਚ ਆਇਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਅਸੀਂ ਅਸੀਂ ਕੋਈ ਵਿਰੋਧ ਥੋੜ੍ਹੀ ਕਰਨਾ ਕਿਸੇ ਦਾ। ਅਸੀਂ ਤਾਂ ਆਇਆਂ ਨੂੰ ਜੀ ਆਇਆਂ ਕਹਿੰਦੇ ਆ। ਪਰ ਇਹ ਹੁਣ ਇਹ ਪੰਦਰਾਂ ਪੰਦਰਾਂ ਲੱਖ ਕਹਿ ਕੇ ਮੁੱਕਰ ਗਿਆ ਜੀ ਮੋਦੀ। ਮਤਲਬ ਇਹ ਇਹ ਤਾਂ ਯਾਰ ਧੱਕਾ ਹੀ ਆ ਨਾ ਲੋਕਾਂ ਨਾਲ, ਗਰੀਬ ਲੋਕਾਂ ਨੂੰ ਤੰਗ ਕਰਤਾ। ਹੁਣ ਉਹ ਕਿਰਲੀ ਵਾਲਾ ਹਿਸਾਬ ਹੈ ਇਹਦਾ ਤਾਂ, ਪਹਿਲਾਂ ਸਾਰੇ ਪਾਪ ਕਰੀ ਜਾਓ ਹਨੇਰੇ ਦੇ, ਜਦੋਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਤੇ ਜਦੋਂ ਲਾਈਟ ਜਗਾ ਲੈਂਦੇ ਉਹ ਫਿਰ ਫੋਟੋ ਜਿਹੜੀ ਕਿਸੇ ਵੱਡੇ ਦੇਵੀ ਦੇਵਤੇ ਦੀ ਫੋਟੋ ਉਹਦੇ ਮਗਰ ਛੁਪ ਜਾਂਦੇ ਆ। ਉਹੀ ਕੰਮ ਮੋਦੀ ਦਾ, ਈਡੀ ਭੇਜ ਕੇ ਪਹਿਲਾਂ ਤਾਂ ਜਿਹੜੀ ਵਸੂਲੀ ਕੀਤੀ ਆ ਤੇ ਹੁਣ ਰਾਮ ਮੰਦਰ ਦੇ ਮਗਰ ਲੁੱਕ ਕੇ ਤੇ ਵੋਟਾਂ ਮੰਗਦਾ ਫਿਰਦਾ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.